ਐਲਟਰੋਜ਼ ਰੇਸਰ ਨਾਮ ਤੁਸੀਂ ਗੱਡੀ ਦਾ ਪਹਿਲਾਂ ਸੁਣਿਆ ਹੋਇਆ ਹੈ। dada motors ਪਹੁੰਚੇ ਹੋਏ ਆ, ਨਵੀਂ ਗੱਡੀ ਲਾਂਚ ਹੋਈ ਹੈ। ਆਓ ਜਾਣਦੇ ਹਾਂ ਕਿ ਆਖਿਰ ਕੀ ਹੈ ਇਸ ਗੱਡੀ ਦੇ ਵਿੱਚ ਖਾਸ, ਕਿਉਂਕਿ ਬਾਕੀ ਗੱਡੀਆਂ ਤਾਂ ਤੁਸੀਂ ਸਾਰੀਆਂ ਵਿਜ਼ਿਟ ਦੇਖ ਲੈਂਦੇ ਹੋ, ਬਟ ਇਹ ਨਿਊ ਗੱਡੀ ਲਾਂਚ ਹੋਈ ਹੈ। ਜਾਣਾਂਗੇ ਕਿ ਆਖਿਰ ਇਹਦੇ ਵਿੱਚ ਇਦਾਂ ਦੇ ਕੀ ਫੀਚਰਸ ਨੇ ਜੋ ਹੁਣ ਤੱਕ ਕਿਤੇ ਵੀ ਦੇਖਣ ਨੂੰ ਨਹੀਂ ਮਿਲੇ। ਇਹ ਵੀ ਕਿਹਾ ਜਾ ਰਿਹਾ ਕਿ ਰੇਸਰ ਦੇ ਨਾਲ ਨਾਲ ਇੱਕ ਫੈਮਿਲੀ ਕਾਰ ਹੈ। ਆਓ ਪੁੱਛਦੇ ਹਾਂ ਕਿ ਕਿੱਦਾਂ ਹੈ।
ਮੈਮ, ਖਾਸ ਇਹ ਹੈ ਕਿ ਜਿਹੜਾ ਇਹਦਾ ਨਾਮ ਹੈਗਾ ਉਹ ਅਲਟਰੋਜ਼ ਰੇਸਰ ਹੈ। ਰੇਸਰ ਇਸ ਕਰਕੇ ਹੈ ਕਿਉਂਕਿ ਇਹ ਸਪੋਰਟਸ ਕਾਰ ਹੈ ਮੈਮ, ਸਪੋਰਟਸ ਕਾਰ ਹੈ ਕਿ ਇਹਦਾ ਜਿਹੜਾ ਐਗਜ਼ੌਸਟ ਹੈ ਉਹ ਵੀ ਪੂਰੀ ਸਪੋਰਟੀ ਹੈ ਔਰ ਜਿਹਦੀ ਇਹਦੀ ਪਾਵਰ ਹੈਗੀ ਹੈ ਮੈਮ, 1200 ਸੀਸੀ ਦਾ ਟਰਬੋ ਇੰਜਨ ਹੈ, ਜੋ ਕਿ ਸਾਡੀ ਨੈਕਸਨ ਵਿੱਚ ਆਲਰੇਡੀ ਆਉਂਦਾ ਹੈਗਾ। ਠੀਕ ਹੈ ਜੀ। ਔਰ ਇਹਦੀ ਪਾਵਰ ਮੈਮ 120 bhp, 170 ਇਹਦੀ ਟਾਰਕ ਪਾਵਰ ਹੈ ਮੈਮ। ਇਸ ਕਰਕੇ ਇਹ ਸਪੋਰਟੀ ਲੁੱਕ ਦੇ ਨਾਲ ਸਪੀਡ ਵਾਲੀ ਕਾਰ ਗੱਡੀ ਹੈ। 6 ਸਪੀਡ ਦਾ ਟਰਾਂਸਮਿਸ਼ਨ ਹੈਗਾ ਮੈਮ।
ਅੱਛਾ ਜੀ।
ਹਾਂਜੀ ਮੈਮ।
ਸੋ ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਇਹ ਫੈਮਿਲੀ ਕਾਰ ਵੀ ਹੈ ਐਂਡ ਰੇਸਰ ਕਾਰ ਵੀ ਹੈ। ਇਹ ਕਿੱਦਾਂ ਪੋਸੀਬਲ ਹੋ ਸਕਦਾ?
ਮੈਮ, ਪੋਸੀਬਲ ਹੈ। 2 ਇਨ 1 ਕਾਰ ਹੈ ਸਾਡੀ ਇਹ, ਕਿਉਂਕਿ ਆਲਰੇਡੀ ਸਾਡੀ ਪ੍ਰੀਮੀਅਮ ਹੈਚਬੈਕ ਕਾਰ ਨੰਬਰ 1 ਕਾਰ ਮੰਨੀ ਜਾਂਦੀ ਹੈਗੀ ਹੈ, ਤਾਂ ਉਹਨੂੰ ਇਹਨਾਂ ਨੇ ਸਪੋਰਟੀ ਲੁੱਕ 'ਚ ਕਰਤਾ ਹੈ। ਦੇਖੋ, ਆਪਾਂ ਸਪੋਰਟੀ ਡਰਾਈਵ ਵੀ ਕਰ ਸਕਦੇ ਹਾਂ ਔਰ ਜੇ ਆਪਾਂ ਫੈਮਿਲੀ ਨਾਲ ਜਾ ਰਹੇ ਹਾਂ ਤਾਂ ਆਪਾਂ ਫੈਮਿਲੀ ਡਰਾਈਵ ਵੀ ਕਰ ਸਕਦੇ ਹਾਂ। ਠੀਕ ਹੈ ਮੈਮ।
ਸੋ ਜੇ ਇਹਦੇ ਓਵਰਆਲ ਫੀਚਰਸ ਦੀ ਗੱਲ ਕਰੀਏ, ਹੁਣ ਤੱਕ ਇਹਦੇ ਵਿੱਚ ਕਿਹੜੇ ਫੀਚਰਸ ਨੇ ਜਿਹੜੇ ਹੁਣ ਤੱਕ ਕਿਸੇ ਕਾਰ 'ਚ ਨਹੀਂ ਨੇ?
ਮੈਮ, ਇਹਦੇ ਵਿੱਚ ਜਿਹੜਾ 360 ਡਿਗਰੀ ਕੈਮਰਾ ਆ ਰਿਹਾ ਔਰ ਪ੍ਰੀਮੀਅਮ ਹੈਚਬੈਕ ਦੇ ਵਿੱਚ 360 ਡਿਗਰੀ ਕੈਮਰਾ ਕਿਸੇ ਕਾਰ 'ਚ ਨਹੀਂ ਹੈਗਾ। ਠੀਕ ਹੈ ਜੀ। ਬਲਾਈਂਡ ਵਿਊ ਮੋਨੀਟਰ ਆ ਜਾਏਗਾ ਮੈਮ ਇਹਦੇ ਵਿੱਚ। ਸਕਰੀਨ ਜਿਹੜੀ ਹੈਗੀ ਹੈ ਮੈਮ, 7 ਇੰਚ ਦੀ ਸਕਰੀਨ ਆਉਂਦੀ ਸੀ ਨਾਰਮਲ ਆਲਟਰੋਜ਼ ਦੇ ਵਿੱਚ, ਹੁਣ ਸਪੋਰਟ ਰੇਸਰ ਦੇ ਵਿੱਚ 10.25 ਇੰਚ ਦੀ ਸਕਰੀਨ ਆ ਗਈ ਹੈ। Android Auto, Apple CarPlay wireless ਆ ਗਿਆ ਮੈਮ ਇਹਦੇ ਵਿੱਚ।
ਵਾਇਰਲੈਸ ਆ ਗਿਆ।
ਹਾਂਜੀ ਮੈਮ।
ਸੋ ਇਹਦੀ ਲੁੱਕ ਦੀ ਜੇ ਮੈਂ ਗੱਲ ਕਰਾਂ ਤਾਂ ਡੂਅਲ ਟੋਨ ਦੇ ਵਿੱਚ ਹੈ, ਸਪੋਰਟਸ ਕਾਰ ਦਾ ਲੁੱਕ ਵੀ ਦੇ ਦਿੱਤਾ ਇਸ ਨੂੰ, ਤਾਂ ਕੀ ਕਹੋਗੇ?
ਮੈਮ, ਸਪੋਰਟੀ ਇਸ ਲਈ ਹੈ, ਦੇਖੋ, ਡਿਊਲ ਟੋਨ ਇਸੇ ਲਈ ਦਿੱਤਾ ਕਿ ਦੇਖੋ, ਤੁਸੀਂ ਬੈਜਿੰਗ ਦੇਖ ਸਕਦੇ ਹੋ, ਇਹਦਾ ਰੂਫ ਦੇਖ ਸਕਦੇ ਹੋ, ਬੋਨਟ ਦੇਖ ਸਕਦੇ ਹੋ, ਪੂਰੀ ਸਪੋਰਟੀ ਲੁੱਕ ਦਿੱਤੀ ਹੈ ਉਹਨਾਂ ਨੇ। ਇਹ ਡਿਊਲ ਟੋਨ ਚ ਹੀ ਆਏਗੀ, ਬਲੈਕ ਕਲਰ ਦਾ ਰੂਫ ਹੋਏਗਾ ਔਰ ਕਲਰ ਇਹਦਾ ਜਿਵੇਂ ਪਿਓਰ ਗ੍ਰੇ ਹੈ, ਵਾਈਟ ਆ ਜਾਏਗਾ, ਇੱਕ ਔਰੇਂਜ ਆ ਜਾਏਗਾ ਮੈਮ।
ਮਤਲਬ ਅਸੌਰਟਡ ਕਲਰਸ ਦੇ ਵਿੱਚ ਅਵੇਲੇਬਲ ਹੈ ਇਹ।
ਬਿਲਕੁਲ ਮੈਮ।
ਜੀ, ਸੋ ਜੇ ਮੈਂ ਗੱਲ ਕਰਾਂ ਬਾਕੀ ਦੋ ਕਲਰਸ ਦੀ, ਹੋਰ ਕਿਹੜੇ ਕਿਹੜੇ ਕਲਰਸ ਨੇ?
ਮੈਮ, ਇੱਕ ਵਾਈਟ ਆ ਜਾਏਗਾ, ਇੱਕ ਔਰੇਂਜ ਕਲਰ ਆਏਗਾ।
White and orange.
Dual tone ਹੋਏਗਾ, ਵਿਦ ਬਲੈਕ ਦੇ ਨਾਲ ਕੰਬੀਨੇਸ਼ਨ ਹੋਏਗਾ ਮੈਮ ਉਹਦਾ ਜੀ।
ਜੀ, ਸੋ ਬਾਕੀ ਅਗਰ ਇਹਦੇ ਓਵਰਆਲ ਅੰਦਰ ਦੇ ਫੀਚਰਸ ਦੀ ਗੱਲ ਕਰੀਏ ਤਾਂ ਸੀਟਸ ਬਾਰੇ ਜਾਂ ਕੁਝ ਕੁਝ ਨਿਊ ਆਇਆ ਇਹਦੇ ਵਿੱਚ?
ਬਿਲਕੁਲ ਆਇਆ ਮੈਮ, ਵੈਂਟੀਲੇਟਡ ਸੀਟਸ ਆਈਆਂ, ਲੈਦਰੇਟ ਸੀਟਸ ਆਈਆਂ ਮੈਮ ਇਹਦੀ। ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਸਪੋਰਟੀ ਲੁੱਕ ਦੇ ਨਾਲ ਸੀਟਸ ਹੈਗੀਆਂ ਮੈਮ। ਠੀਕ ਹੈ, ਵੈਂਟੀਲੇਟਡ ਸੀਟ ਹੈ, ਹਾਈਟ ਐਡਜਸਟੇਬਲ ਸੀਟ ਆ ਜਾਏਗੀ ਮੈਮ ਇਹਦੀ ਜੀ। ਪੁਸ਼ ਬਟਨ ਸਟਾਰਟ ਸਟਾਪ ਆ ਜਾਏਗਾ ਮੈਮ। ਕਰੂਜ਼ ਕੰਟਰੋਲ ਆ ਜਾਏਗਾ ਮੈਮ, ਦੇਖੀਏ ਸਟੀਅਰਿੰਗ ਤੇ ਤੁਸੀਂ ਦੇਖ ਸਕਦੇ ਹੈਗੇ ਹੋ। ਵਾਇਰਲੈਸ ਚਾਰਜਰ ਆ ਜਾਏਗਾ ਇਹਦੇ ਅੰਦਰ। ਠੀਕ ਹੈ ਮੈਮ।
ਇੰਟੀਰੀਅਰ ਅਸੀਂ ਦਿਖਾਣਾ ਚਾਹੁੰਦੇ ਹਾਂ, ਜੇ ਆਪਾਂ ਅੰਦਰ ਬੈਠ ਕੇ ਇੰਟੀਰੀਅਰ ਦਿਖਾ ਸਕਦੇ ਹਾਂ,
ਬਿਲਕੁਲ ਮੈਮ, ਦਿਖਾ ਸਕਦੇ ਹਾਂ। ਇੱਕ ਵਾਰੀ ਤੁਸੀਂ ਉਧਰਲੀ ਬੈਠ ਜਾਓ ਕੋ ਡਰਾਈਵਰ ਸੀਟ ਤੇ।
ਸਰ, ਇੰਟੀਰੀਅਰ ਬਾਰੇ ਵੀ ਥੋੜਾ ਜਿਹਾ ਦੱਸੋ, ਕਿਉਂਕਿ ਹਰ ਕਾਰ ਦੇ ਵਿੱਚ ਕੁਝ ਡਿਫਰੈਂਟ ਹੁੰਦਾ ਹੈ, ਇਹਦੇ ਵਿੱਚ ਕੀ ਡਿਫਰੈਂਟ ਹੈ?
Ma'am, first of all interior ਦੀ ਵੀ ਆਪਾਂ ਗੱਲ ਕਰਾਂਗੇ। ਫਸਟ ਆਫ ਆਲ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੂੰਗਾ ਜੋ ਕਿ ਕੰਪਨੀ ਨੇ ਇਹਦੇ ਵਿੱਚ 6 ਏਅਰ ਬੈਗ ਦਿੱਤੇ ਮੈਮ, 6 ਏਅਰ ਬੈਗ ਆ ਰਹੇ ਆ ਕੰਪਨੀ ਵੱਲੋਂ। ਤੁਹਾਨੂੰ ਪਤਾ ਟਾਟਾ ਮੈਮ ਸੇਫਟੀ ਨੂੰ ਲੈ ਕੇ ਮੈਮ ਬਹੁਤ ਅੱਗੇ ਚੱਲ ਰਿਹਾ ਹੈ। ਠੀਕ ਹੈ ਮੈਮ, ਬਿਲਡ ਕੁਆਲਿਟੀ ਬਹੁਤ ਅੱਛੀ ਹੈ, ਵਿਦ 5 ਸਟਾਰ ਰੇਟਿੰਗ ਇਹਦੀ, ਗਲੋਬਲ ਐਨਕੈਪ 5 ਸਟਾਰ ਰੇਟਿੰਗ ਹੈ ਔਰ 6 ਏਅਰ ਬੈਗ ਕੰਪਨੀ ਨੇ ਦਿੱਤੇ ਹੈ, ਤਾਂ ਇਹ ਸਾਰਿਆਂ ਨਾਲੋਂ ਵੱਡੀ ਗੱਲ ਹੈਗੀ ਹੈ ਕਸਟਮਰ ਲਈ।
ਠੀਕ ਹੈ ਮੈਮ। ਉਸ ਤੋਂ ਬਾਅਦ ਆਪਾਂ ਮੈਮ ਪ੍ਰੀਮੀਅਮ ਲੁੱਕ ਦੀ ਗੱਲ ਕਰੀਏ, ਤੁਸੀਂ ਇੱਥੇ ਦੇਖ ਸਕਦੇ ਹੋ ਮੈਮ, ਲਾਈਟਨਿੰਗ ਹੈਗੀ ਹੈ ਮੈਮ, ਮੋਡ ਲਾਈਟਨਿੰਗ ਆ ਰਹੀ ਹੈ ਇੱਥੇ, ਠੀਕ ਹੈ। ਵਾਇਰਲੈਸ ਚਾਰਜਰ ਦੇ ਨੀਚੇ ਮੋਡ ਲਾਈਟਨਿੰਗ ਆ ਜਾਏਗੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਮੈਮ। ਆਫਟਰ that ma'am, ਇਹਦੇ ਜਿਹੜੇ ਆਡੀਓ ਕੰਟਰੋਲਸ ਆ ਗਏ, ਸਟੀਅਰਿੰਗ ਤੇ ਮੈਮ ਕਰੂਜ਼ ਕੰਟਰੋਲ ਆ ਗਿਆ, ਠੀਕ ਹੈ ਮੈਮ। ਇਹ ਸਾਰੇ ਕੰਟਰੋਲਸ ਆ ਜਾਊਗੇ ਮੈਮ। ਵਾਇਰਲੈਸ ਚਾਰਜਰ ਆ ਜਾਏਗਾ ਮੈਮ ਇਹਦੇ ਅੰਦਰ। ਦੇਖ ਸਕਦੇ ਹੋ ਤੁਸੀਂ, ਜਿਹੜੀ ਇਹਦੀ ਸਕਰੀਨ ਹੈਗੀ ਹੈ ਉਹ 10.25 ਇੰਚ ਦੀ ਹੈ, ਪ੍ਰੀਮੀਅਮ ਸਕਰੀਨ ਹੈ ਮੈਮ, ਠੀਕ ਹੈ ਮੈਮ। ਇਨਫੋਟੇਨਮੈਂਟ ਸਿਸਟਮ ਇਹਦਾ 10.25 ਇੰਚ ਦਾ ਆ ਗਿਆ, with Android Auto, Apple CarPlay wireless ਆ ਗਿਆ ਮੈਮ ਇਹਦਾ ਜੀ, ਠੀਕ ਹੈ। After that ma'am, push button start stop ਆ ਜਾਏਗਾ, ਠੀਕ ਹੈ ਮੈਮ। 360 ਡਿਗਰੀ ਕੈਮਰਾ ਹੈ ਜਿਹੜਾ ਉਹ ਹੈ। ਉਸ ਤੋਂ ਬਾਅਦ ਮੈਮ ਬਲਾਈਂਡ ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਰਾਈਟ ਇੰਡੀਕੇਟਰ ਟਰਨ ਕਰੂੰਗਾ ਤੇ ਇਹਦਾ ਬਲਾਈਂਡ ਵਿਊ ਮੈਮ ਕੈਮਰਾ ਚੱਲ ਜਾਏਗਾ ਜੀ, ਠੀਕ ਹੈ ਮੈਮ। ਲੈਫਟ ਵਿਊ ਕਰੂੰਗਾ, ਲੈਫਟ ਵਾਲਾ ਚੱਲ ਜਾਏਗਾ ਮੈਮ। ਇਹ 360 ਡਿਗਰੀ ਕੈਮਰੇ ਦਾ ਫੀਚਰਸ ਹੈ, ਠੀਕ ਹੈ ਮੈਮ। ਉਸ ਤੋਂ ਬਾਅਦ ਮੈਮ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਆਪਾਂ 360 ਡਿਗਰੀ ਵਿਊ ਵੀ ਚੈੱਕ ਕਰ ਸਕਦੇ ਹਾਂ। ਇਹ ਮੈਮ ਮੈਂ 360 ਡਿਗਰੀ ਵਿਊ ਆ ਜਾਏਗਾ, ਜੋ ਕਿ 2D view ਆ ਜਾਏਗਾ, 3D view ਵੀ ਚੈੱਕ ਕਰ ਸਕਦੇ ਹੋ ਮੈਮ ਤੁਸੀਂ, ਠੀਕ ਹੈ ਮੈਮ। ਆਫਟਰ that ਤੁਸੀਂ ਫਰੰਟ ਵੀਲ ਚੈੱਕ ਕਰ ਸਕਦੇ ਹੋ। ਫਰੰਟ ਵੀਲ ਜੇ ਤੁਸੀਂ ਕਿਤੇ ਪਾਰਕ ਵੀ ਕਰਨੀ ਹੈ ਗਾੜੀ, ਤੁਹਾਨੂੰ right hand, left side ਦੋਨੋਂ ਮੈਮ ਟਾਇਰਸ ਨਜ਼ਰ ਆਉਗੇ, ਤੋ ਈਜ਼ੀਲੀ ਪਾਰਕ ਕਰ ਸਕਦੇ ਹੋ ਤੁਸੀਂ, ਈਜ਼ੀਲੀ ਲੈ ਕੇ ਜਾ ਸਕਦੇ ਹੋ ਕਾਰ ਨੂੰ, ਈਜ਼ੀ ਵਿਊ ਕਰ ਸਕਦੇ ਹੋ ਬਾਹਰਲਾ ਸਾਰਾ, ਠੀਕ ਹੈ, ਆਊਟਰ ਏਰੀਆ। ਉਸ ਤੋਂ ਬਾਅਦ ਮੈਂ ਰੀਅਰ ਵਿਊ ਆ ਜਾਊਗਾ ਮੈਮ ਸਾਰਾ ਇਹਦਾ।
ਮਤਲਬ ਸਾਰੇ ਵਿਊਜ਼ 360 ਡਿਗਰੀ ਦਾ ਕੈਮਰਾ ਮੂਵ ਹੋਏਗਾ ਐਂਡ ਜਿੱਥੋਂ ਮਰਜ਼ੀ ਵਿਊ ਤੁਸੀਂ ਲੈ ਸਕਦੇ।
ਬਿਲਕੁਲ ਮੈਮ। ਜਿੱਥੋਂ ਮਰਜ਼ੀ ਵਿਊ ਕਰ ਸਕਦੇ ਹਾਂ ਆਪਾਂ। ਫਰੰਟ ਵਿਊ ਦੇਖਣਾ ਹੈ, ਬੈਕ ਵਿਊ ਦੇਖਣਾ ਹੈ, ਰਾਈਟ ਵਿਊ ਦੇਖਣਾ ਹੈ, ਲੈਫਟ ਵਿਊ ਦੇਖਣਾ ਹੈ, ਟੋਟਲੀ ਸਾਰੇ ਵਿਊ ਦੇਖ ਸਕਦੇ
ਕੋਈ ਐਕਸੀਡੈਂਟ ਦਾ ਖਤਰਾ ਵੀ ਜਿਹੜਾ ਉਹ ਘਟ ਜਾਏਗਾ।
ਬਹੁਤ ਜ਼ਿਆਦਾ ਘੱਟ ਹੈ ਮੈਮ, ਐਕਸੀਡੈਂਟ ਦਾ ਖਤਰਾ ਹੈ ਹੀ ਨਹੀਂ। ਔਰ ਸਾਰਿਆਂ ਨਾਲੋਂ ਵੱਡੀ ਗੱਲ, ਫੇਰ ਉਹੀ ਗੱਲ ਕਹੂੰਗਾ ਮੈਂ ਕਿ ਬਿਲਡ ਕੁਆਲਿਟੀ ਬਹੁਤ ਅੱਛੀ ਹੈ ਤੇ ਇਸ ਕਰਕੇ ਮੈਂ ਪ੍ਰੈਫਰ ਕਰੂੰਗਾ, ਕਸਟਮਰਸ ਨੂੰ ਕਹੂੰਗਾ, please must visit Dada Motors, Dholewal Chowk, Ludhiana.
ਜੀ, ਸੋ ਸਰ ਮੈਂ ਗੱਲ ਕਰ ਰਹੀ ਹਾਂ ਸਨਰੂਫ ਦੀ, ਤਾਂ ਹੁਣ ਸਨਰੂਫ ਦਾ ਕੀ ਸਪੈਸ਼ਲ ਹੈ?
ਮੈਮ ਸਨਰੂਫ ਹੈ, ਵੌਇਸ ਅਸਿਸਟੈਂਟ ਸਨਰੂਫ ਹੈ। Now you can check ma'am, voice assistant sunroof ਹੈ। ਮੈਂ ਓਪਨ ਸਨਰੂਫ ਕਿਹਾ, ਸਨਰੂਫ ਓਪਨ ਹੋ ਗਿਆ ਮੈਮ। ਇਦਾਂ ਹੀ ਮੈਂ ਕਲੋਜ਼ ਕਹੂੰਗਾ, ਕਲੋਜ਼ ਵੀ ਹੋ ਜਾਏਗਾ ਮੈਮ। ਆਫਟਰ that ਤੁਸੀਂ ਇੱਥੇ ਬਟਨ ਵੀ ਹੈਗਾ, ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ ਓਪਨ ਕਲੋਜ਼ ਲਈ, ਠੀਕ ਹੈ ਮੈਮ। ਆਪਾਂ ਕਲੋਜ਼ ਵੀ ਦੁਬਾਰਾ ਕਰ ਦਿੰਦੇ ਹਾਂ। Close sunroof, you can check ma'am, close ਹੋ ਗਿਆ ਸਨਰੂਫ ਜੀ।
ਸੋ ਮਤਲਬ ਇਹ ਕਾਫੀ ਜ਼ਿਆਦਾ ਇੰਟਰਸਟਿੰਗ ਫੀਚਰ ਇਹਦੇ ਵਿੱਚ ਮਿਲੇਗਾ। ਤੇ ਸੀਟਸ ਆਪਾਂ ਗੱਲ ਕਰੀਏ, ਲੈਦਰ ਦੀਆਂ ਸੀਟਸ ਰਹਿਣਗੀਆਂ?
ਲੈਦਰ, ਟੋਟਲੀ ਲੈਦਰ ਸੀਟਸ ਰਹਿਣਗੀਆਂ ਮੈਮ ਬੇਸ ਮਾਡਲ ਤੋਂ ਹੀ, ਔਰ ਬੇਸ ਮਾਡਲ ਤੋਂ ਹੀ ਆਪਣਾ ਮਤਲਬ ਜਿਹੜੇ ਇਹਦੇ ਚ ਆ ਰਹੇ ਆ ਵੇਰੀਐਂਟਸ R1, R2, R3 ਆ ਰਹੇ ਆ। ਆਪਾਂ R1 ਦੀ ਗੱਲ ਕਰੀਏ, R1 ਤੋਂ ਹੀ ਸਾਨੂੰ 6 ਏਅਰ ਬੈਗ ਮਿਲਣਗੇ, ਲੈਦਰੇਟ ਸੀਟਸ ਮਿਲਣਗੀਆਂ ਮੈਮ। ਆਫਟਰ that ma'am, ਆਪਾਂ ਇੱਕ ਹੋਰ ਇਹ ਚ ਆਪਸ਼ਨ ਹੈਗੀ ਹੈ, ਕੋ ਡਰਾਈਵਰ ਪੈਸੇਂਜਰ ਨਹੀਂ ਹੈ ਤੇ ਆਪਾਂ ਉਹਨੂੰ ਆਫ ਕਰ ਸਕਦੇ ਹਾਂ ਏਅਰ ਬੈਗ। ਉਹਨਾਂ ਕੀ ਹੈ, ਸਾਡੀ ਜਿਹੜੇ ਏਅਰ ਬੈਗ ਦੀ ਕੋਸਟਿੰਗ ਹੈਗੀ ਹੈ ਸਾਡੀ ਸੇਵ ਹੁੰਦੀ ਹੈ। ਤੁਸੀਂ ਸਿੰਗਲ ਪਰਸਨ ਡਰਾਈਵ ਕਰ ਰਹੇ ਹੋ, ਬਾਕੀ ਏਅਰ ਬੈਗ ਆਫ ਕਰਕੇ ਤੁਸੀਂ ਸਿੰਗਲ ਡਰਾਈਵ ਕਰ ਸਕਦੇ ਹੋ। ਜੋ ਤੁਸੀਂ ਫੈਮਿਲੀ ਨਾਲ ਹੋ, ਤੁਸੀਂ ਉਹਨੂੰ ਔਨ ਕਰਕੇ ਸਾਰੇ ਏਅਰ ਬੈਗਸ ਔਨ ਕਰ ਸਕਦੇ ਹੋ।
ਜੀ, ਠੀਕ ਹੈ। ਸੋ ਅਗਰ ਆਪਾਂ ਇਹਦੀ ਸਰ ਕੋਸਟਿੰਗ ਦੀ ਗੱਲ ਕਰੀਏ ਤਾਂ ਇਸ ਟਾਈਮ ਔਨ ਰੋਡ ਪ੍ਰਾਈਸ ਦਾ ਕੀ ਪੈਣ ਵਾਲਾ ਕਸਟਮਰਸ?
ਮੈਮ ਜੋ ਕਿ ਐਕਸ ਸ਼ੋਰੂਮ ਪ੍ਰਾਈਸ ਹੈ, 9,49,000 ਤੋਂ ਐਕਸ ਸ਼ੋਰੂਮ ਪ੍ਰਾਈਸ ਹੈ, ਔਨ ਰੋਡ ਮੈਮ ਦੇਖੋ, ਜੋ ਵੀ ਆਰਸੀ ਵਗੈਰਾ, ਇੰਸ਼ੋਰੈਂਸ ਵਗੈਰਾ ਦਾ ਖਰਚਾ ਲਗਾ ਕੇ ਆਪਾਂ ਨੂੰ ਮੈਮ ਇਹ 10.5 11 ਲੱਖ ਦੀ ਮਤਲਬ ਗੱਡੀ ਪੈ ਜਾਏਗੀ।
ਮਤਲਬ 12 ਲੱਖ ਤੋਂ ਥੱਲੇ ਥੱਲੇ ਅਗਰ ਕੋਈ ਬੈਸਟ ਕਾਰ ਹੋ ਸਕਦੀ ਹੈ, ਉਹ dada motors ਤੇ ਇਹੀ ਹੈ।
dada motors ਦੇ ਵਿੱਚ ਮੈਮ ਪ੍ਰੀਮੀਅਮ ਹੈਚਬੈਕ ਕਾਰ ਹੈ, ਜੋ ਕਿ ਆਪਾਂ ਨੂੰ ਸਪੋਰਟੀ ਲੁੱਕ ਦੇ ਵਿੱਚ ਰੇਸਰ, ਆਲਟਰੋਜ਼ ਰੇਸਰ ਆਪਾਂ ਨੂੰ ਮਿਲ ਸਕਦੀ ਹੈ ਮੈਮ। ਮੈਮ, ਵਾਇਰਲੈਸ ਚਾਰਜਰ ਆ ਜਾਏਗਾ ਮੈਮ, ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਉਸ ਤੋਂ ਬਾਅਦ ਮੈਮ ਆਰਮ ਰੈਸਟ ਆ ਜਾਏਗਾ ਜੀ। ਆਰਮ ਰੈਸਟ ਦੇ ਵਿੱਚ ਮੈਮ ਇੱਥੇ ਹਿਊਜ ਸਪੇਸ ਦਿੱਤੀ ਹੋਈ ਹੈ, ਕੁਝ ਵੀ ਸਮਾਨ ਰੱਖ ਸਕਦੇ ਹੋ ਤੁਸੀਂ। ਠੀਕ ਹੈ ਮੈਮ, ਇਹ ਸਾਰੇ ਮੈਮ ਫੀਚਰਸ ਹੈਗੇ ਆ ਔਰ ਬੈਕ ਤੇ ਵੀ ਮੈਮ ਰੀਅਰ ਸਾਨੂੰ ਏਸੀ ਵੈਂਟਸ ਮਿਲ ਜਾਣਗੇ ਮੈਮ ਇਹਦੇ ਜੀ।
ਓਕੇ, ਠੀਕ ਹੈ।
ਠੀਕ ਹੈ, with ma'am USB charging port ਮਿਲ ਜਾਏਗਾ ਮੈਮ ਵਿੱਚ। ਠੀਕ ਹੈ ਮੈਮ, ਇਹ ਇਹਦੇ ਮੈਮ ਫੀਚਰਸ ਹੈਗੇ ਆ, ਪ੍ਰੀਮੀਅਮ ਫੀਚਰਸ ਹੈ ਸਾਰੇ ਇਹਦੇ। ਤੋ ਪਲੀਜ਼ ਮੈਂ ਇਹੀ ਕਹੂੰਗਾ ਕਸਟਮਰ ਨੂੰ, ਮਸਟ ਵਿਜ਼ਿਟ ਦਾਦਾ ਮੋਟਰ ਸ਼ੋਰੂਮ, ਢੋਲੇਵਾਲ ਚੌਂਕ, ਤੋ ਕਾਰ ਅਵੇਲੇਬਲ ਹੈ ਮੈਮ।